ਅਸੀਂ ਖਾਸ ਤੌਰ ਤੇ ਅਸ਼ਵਨੀ ਹੋਰਾਂ ਬਾਰੇ ਜੀ ਤੇ ਮੈਂ ਆ ਰਵੀ ਸੰਗਰਾਹੂਰ। ਕਾਮਯਾਬੀ ਦੇ ਲਈ ਕੋਈ ਸ਼ਾਰਟਕਟ ਨਹੀਂ ਹੁੰਦਾ, ਕੋਈ ਪਗਡੰਡੀ ਨਹੀਂ ਹੁੰਦੀ, ਮਿਹਨਤ ਕਰਨੀ ਪੈਂਦੀ ਹੈ ਔਰ ਮਿਹਨਤ ਦੇ ਨਾਲ ਕਾਮਯਾਬੀ ਮਿਲਦੀ ਹੈ, ਮੰਜ਼ਿਲ ਤੇ ਪਹੁੰਚਿਆ ਜਾ ਸਕਦਾ ਹੈ। ਮੈਂ ਇਸ ਵੇਲੇ ਚੰਡੀਗੜ੍ਹ ਦੇ ਇੱਕ ਕ੍ਰਿਕਟ ਮੈਦਾਨ ਦੇ ਵਿੱਚ ਹਾਂ। ਤੁਸੀਂ ਦੇਖੋ ਕਿ ਬੱਚੇ ਤਿਆਰੀਆਂ ਕਰ ਰਹੇ ਆ। ਮੈਂ ਕ੍ਰਿਕਟ ਦੇ ਮੈਦਾਨ ਦੇ ਵਿੱਚ ਇਸ ਕਰਕੇ ਪਹੁੰਚਿਆ ਹਾਂ ਕਿ ਅੱਜ ਕੱਲ੍ਹ ਤੁਸੀਂ IPL ਦੇਖ ਰਹੇ ਹੋ ਔਰ IPL ਦੇ ਵਿੱਚ ਇੱਕ ਨੌਜਵਾਨ ਜਿਸ ਦੀ ਚਰਚਾ 2 ਦਿਨ ਤੋਂ ਖਾਸੀ ਛਿੜੀ ਹੈ, ਜਿਸ ਦਾ ਨਾਮ ਹੈ Ashwani Kumar. Ashwani Kumar Punjab ਦਾ ਨੌਜਵਾਨ ਹੈ ਔਰ ਇਸ ਤੋਂ ਪਹਿਲਾਂ ਅਰਸ਼ਦੀਪ, ਸ਼ੁਭਮਨ ਗਿੱਲ, ਹਰਮਨਦੀਪ, ਤਮਾਮ ਬਹੁਤ ਸਾਰੇ ਨਾਮ ਜਿਹੜੇ ਨੇ ਪੰਜਾਬ ਦੇ ਨੌਜਵਾਨਾਂ ਦੇ ਇੰਡੀਅਨ ਕ੍ਰਿਕਟ ਦੇ ਵਿੱਚ, ਕ੍ਰਿਕਟ ਦੀ ਦੁਨੀਆ ਦੇ ਵਿੱਚ ਚੱਲਦੇ ਰਹੇ ਆ। ਪਰ Ashwani Kumar ਦਾ ਨਾਮ ਚਾਹੇ ਉਹ ਅੰਤਰਰਾਸ਼ਟਰੀ ਮੈਚ ਤਾਂ ਨਹੀਂ, ਪਰ ਮੁੰਬਈ ਇੰਡੀਅਨਜ਼ ਇੱਕ ਟੀਮ ਜਿਸ ਦੇ ਵਿੱਚ ਉਸਨੇ ਪਰਫਾਰਮ ਕੀਤਾ ਔਰ ਆਪਣੇ ਪਹਿਲੇ ਮੈਚ ਦੇ ਵਿੱਚ 4 ਵਿਕਟਾਂ ਝਟਕਾਈਆਂ ਔਰ ਭਾਰਤ ਦਾ ਸਭ ਤੋਂ ਪਹਿਲਾ ਪਲੇਅਰ ਬਣ ਗਿਆ ਜਿਸ ਨੇ ਆਪਣੇ ਪਹਿਲੇ ਡੈਬਿਊ ਮੈਚ ਦੇ ਵਿੱਚ 4 ਵਿਕਟਾਂ ਜਿਹੜੀਆਂ ਉਹ ਲਈਆਂ ਹੋਣ। ਔਰ Ashwani Kumar ਦੀ ਬੈਕਗਰਾਉਂਡ ਜਿਹੜੀ ਹੈ ਉਹ ਇੱਕ ਸਧਾਰਨ ਪਰਿਵਾਰ ਤੋਂ ਆ, ਥੋੜ੍ਹੀ ਜਿਹੀ ਖੇਤੀ ਕਰਨ ਵਾਲਾ ਕਿਸਾਨ ਪਰਿਵਾਰ ਹੈ। ਬੜੀ ਮਿਹਨਤ ਨਾਲ Ashwani Kumar ਇੱਥੋਂ ਤੱਕ ਪਹੁੰਚਿਆ। ਉਹਦੀ ਮਿਹਨਤ ਕਿਵੇਂ ਦੀ ਰਹੀ, ਕਿਵੇਂ ਉਹ ਗਰਾਊਂਡ ਆਉਂਦਾ ਸੀ ਔਰ ਕਿਸ ਤਰ੍ਹਾਂ ਦਾ ਉਹ ਨੌਜਵਾਨ ਹੈ, ਸਾਰੀ ਗੱਲਬਾਤ ਸਮਝਾਂਗੇ। Ashwani Kumar ਦੀ ਆਹ ਸਟੋਰੀ, ਆਹ ਕਹਾਣੀ ਔਰ ਉਸ ਦੀ ਕਾਮਯਾਬੀ ਤੱਕ ਪਹੁੰਚਣ ਦੇ ਲਈ ਆਹ ਕੀਤੀਆਂ ਹੋਈਆਂ ਗੱਲਾਂ ਅਸੀਂ ਇਸ ਕਰਕੇ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ ਕਿਉਂਕਿ ਬਹੁਤ ਸਾਰੇ ਨੌਜਵਾਨ ਸੁਪਨਾ ਦੇਖ ਰਹੇ ਹੋਣਗੇ ਕ੍ਰਿਕਟ ਦੀ ਦੁਨੀਆ ਦੇ ਵਿੱਚ ਜਾਂ ਹੋਰ ਵੀ ਬਹੁਤ ਸਾਰੇ ਖੇਤਰਾਂ ਦੇ ਵਿੱਚ। ਤਾਂ ਅਸ਼ਵਨੀ ਦੀ ਇਸ ਮਿਹਨਤ ਨੂੰ ਦੇਖਦੇ ਹੋਏ ਉਹ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਅੰਦਰ ਵੀ ਇੱਕ ਇੱਛਾ ਜ਼ਰੂਰ ਜਾਗੇਗੀ ਕਿ ਮਿਹਨਤ ਦੇ ਅੱਗੇ ਕਾਮਯਾਬੀ ਜ਼ਰੂਰ ਮਿਲਦੀ ਹੈ। ਤਾਂ ਉਹਨਾਂ ਦੇ ਕੋਚ ਸਾਹਿਬ ਨੇ ਮੇਰੇ ਨਾਲ ਹਰਵਿੰਦਰ ਬੈਦਵਾਨ ਜੀ, ਜਿਨ੍ਹਾਂ ਦੇ ਕੋਲ ਅਸ਼ਵਨੀ ਸ਼ੁਰੂ ਦੇ ਵਿੱਚ ਖੇਡਣ ਆਉਂਦਾ ਰਿਹਾ ਔਰ ਉਸ ਦੀ ਕਹਾਣੀ ਜਿਹੜੀ ਹੈ ਉਹ ਬਹੁਤ ਦਿਲਚਸਪ ਹੈ। ਸਰ, ਬਹੁਤ ਬਹੁਤ ਸਵਾਗਤ, ਸਮਾਂ ਦੇਣ ਲਈ ਧੰਨਵਾਦ। ਤੁਹਾਡਾ ਸਮਾਂ ਬੜਾ ਕੀਮਤੀ ਹੁੰਦਾ ਕਿਉਂਕਿ ਬਹੁਤ ਸਾਰੇ ਬੱਚੇ ਤੁਹਾਡੇ ਕੋਲ ਤਿਆਰੀ ਕਰਦੇ ਆ। ਅਸੀਂ ਖਾਸ ਤੌਰ ਤੇ ਅਸ਼ਵਨੀ ਹੋਰਾਂ ਬਾਰੇ ਜਾਣਨ ਦੇ ਲਈ ਪਹੁੰਚੇ ਹਾਂ। Ashwani Kumar ਤੁਹਾਡਾ ਸਟੂਡੈਂਟ ਰਿਹਾ, ਕਿਸ ਤਰ੍ਹਾਂ ਦਾ ਸਟੂਡੈਂਟ ਸੀ ਔਰ ਖਿਡਾਰੀ ਕਿਸ ਤਰ੍ਹਾਂ ਦਾ ਸੀ ਉਸ ਵੇਲੇ?
ਖਿਡਾਰੀ ਤੇ ਭਾਜੀ ਮੈਨੂੰ ਲੱਗਦਾ ਹੁਣ ਸਭ ਨੇ ਦੇਖ ਹੀ ਲਿਆ ਤੇ ਖਿਡਾਰੀ ਬਣਿਆ ਚੰਗਾ ਹੈਗਾ ਤੇ ਬਟ ਉਹਦੇ 'ਚ ਮੈਂ ਕਹਿੰਦਾ ਅੱਜ ਸਭ ਨੇ ਦੇਖਿਆ, ਬਟ ਉਹਦੀ ਜੋ 10 ਸਾਲ ਦੀ ਪਿਛਲੀ ਮਿਹਨਤ, ਆਪਾਂ 2025 'ਚ ਗੱਲ ਕਰ ਰਹੇ ਹਾਂ ਤੇ ਮੇਰੇ ਖਿਆਲ ਉਹਨੇ 2015 'ਚ ਸਟਾਰਟ ਕੀਤਾ ਤੇ ਸਾਰਿਆਂ ਨੂੰ ਅੱਜ ਦਿਖਿਆ ਉਹ ਕਿ ਵਧੀਆ ਹੈ ਜੀ ਮੁੰਡਾ, ਪੰਜਾਬ ਦਾ ਮੁੰਡਾ ਨਿਕਲਿਆ, ਝੰਜੇੜੀ ਪਿੰਡ ਤੋਂ ਨਿਕਲਿਆ। ਬਟ ਜਿਹੜੀ ਉਹ 10 ਸਾਲ ਦੀ ਮਿਹਨਤ ਹੈ, ਜਿਹੜੀ ਉਹ ਸਪੈਸ਼ਲੀ ਸਟਾਰਟਿੰਗ ਦੀ ਮਿਹਨਤ ਹੈ ਉਹਦੀ, ਤੇ ਉਹ I think ਨਹੀਂ ਲੋਕਾਂ ਨੂੰ ਦੇਖੀ ਹੈਗੀ। ਹੋਰ ਵੀ ਸਾਰੇ ਪਲੇਅਰ ਨੇ ਜਿਨ੍ਹਾਂ ਦੇ ਵੀ ਸਾਰੇ ਆਪਾਂ ਦੇਖਦੇ ਹਾਂ ਤਾਂ ਸਾਨੂੰ ਜਦੋਂ ਬੱਚਾ ਚੜ੍ਹਦਾ ਉਦੋਂ ਹੀ ਪਤਾ ਚੱਲਦਾ, ਤੇ ਆਪਾਂ ਦੇਖ ਕੇ ਉਹਨਾਂ ਨੂੰ ਲੱਗਦੇ ਵੀ ਹੈ ਕਿ ਚਲੋ ਸਾਡਾ ਬੱਚਾ ਵੀ ਖੇਡੇ, ਬੱਚੇ ਅੱਗੇ ਹੋਰ ਜਾਣ, ਹੋਰ ਵੀ ਮੋਟੀਵੇਸ਼ਨ ਲੈ ਕੇ ਆਉਂਦੇ ਆ।
ਬਿਲਕੁਲ ਸਹੀ।
ਤੇ ਬਟ ਇਹ ਹੈ ਕਿ ਹਾਂ, ਜਿਹੜੀ ਮਿਹਨਤ ਹੈ, ਮਿਹਨਤ ਤੇ ਕਰਨੀ ਪੈਂਦੀ ਹੈ, ਮਿਹਨਤ ਤੋਂ ਬਿਨਾਂ ਕੋਈ ਉਹਦਾ ਹੈ ਨਹੀਂ ਤੋੜ।
ਕਿਵੇਂ ਦੇ ਸੀ ਉਹ 10 ਸਾਲ ਪਹਿਲੇ ਸਟਾਰਟਿੰਗ ਵਾਲੇ?
ਪਹਿਲੇ ਦੇਖੋ ਤੁਸੀਂ ਆ ਬੱਚੇ ਦੇਖ ਰਹੇ ਹੋ, ਆ ਪਿੱਛੇ ਬੱਚੇ ਖੇਡੀ ਜਾਂਦੇ ਆ। ਇੱਦਾਂ ਦੇ ਬੱਚਾ ਸੀਗਾ, ਉਹ ਆਇਆ 14 14.5 ਸਾਲ ਦਾ 2015-16 ਦੇ ਵਿੱਚ।
ਹੂੰ
ਸਾਡੇ ਕੋਲ ਡਿਸਟ੍ਰਿਕਟ ਐਸੋਸੀਏਸ਼ਨ ਦੀ ਅਕੈਡਮੀ ਸੀਗੀ ਸਟੇਡੀਅਮ ਦੇ ਬੈਕ ਸਾਈਡ 'ਤੇ, ਤੇ ਉੱਥੇ ਉਹਨੇ ਜੁਆਇਨ ਕੀਤਾ ਤੇ ਆਪਣੀ ਕ੍ਰਿਕਟ ਦੀ ਸ਼ੁਰੂਆਤ ਕੀਤੀ ਉੱਥੋਂ।
ਹੂੰ
ਤੇ ਇਹ ਲਗਾ ਲਓ ਕਿ ਸਭ ਤੋਂ ਵੱਡੀ ਗੱਲ ਜਿਹੜੀ ਉਸ ਟਾਈਮ ਦੀ ਸੀਗੀ ਕਿ ਉਹ ਬੱਚਾ ਝੰਜੇੜੀ ਪਿੰਡ ਤੋਂ ਇਕੱਲਾ ਆਉਂਦਾ, ਇਕੱਲਾ ਆ ਕੇ ਉੱਥੇ ਐਡਮਿਸ਼ਨ ਲੈਂਦਾ ਕਿ ਮੈਂ ਕ੍ਰਿਕਟ ਖੇਡਣਾ ਚਾਹੁੰਦਾ। ਅਦਰਵਾਈਜ਼ ਆਪਾਂ ਦੇਖੀਏ ਪੇਰੈਂਟਸ ਆਉਂਦੇ ਆ, ਬੱਚੇ ਨੂੰ ਨਾਲ ਲੈ ਕੇ ਆਉਂਦੇ ਆ ਕਿ ਅਸੀਂ ਬੱਚੇ ਨੂੰ ਖਿਡਾਉਣਾ ਚਾਹੁੰਦੇ ਹਾਂ।
ਹੂੰ
ਨਹੀਂ, ਉਹ ਕੁਛ ਕੁ ਇੱਦਾਂ ਦੇ ਬੱਚਿਆਂ ਸੀਗਾ ਜਿਹੜਾ ਖੁਦ ਆਇਆ ਉੱਥੇ ਕਿ ਮੈਂ ਖੇਡਣਾ ਸਰ, ਮੈਨੂੰ ਐਡਮਿਸ਼ਨ।
ਹੂੰ
ਉਹਨੂੰ ਉੱਥੇ ਡਿਸਟ੍ਰਿਕਟ ਐਸੋਸੀਏਸ਼ਨ ਦੀ ਅਕੈਡਮੀ 'ਚ ਐਡਮਿਸ਼ਨ ਲਿੱਤੀ ਤੇ ਆਪ ਹੀ ਉਹਨੇ ਆਉਣਾ ਜਾਣਾ।
ਹੂੰ
ਇਹ ਲਗਾ ਲਓ ਮੈਂ ਤੁਹਾਨੂੰ ਦੱਸਿਆ ਪਹਿਲੇ ਵੀ, ਤੇ ਅੱਜ ਤੱਕ ਉਹਦੇ ਪੇਰੈਂਟਸ ਕਦੇ ਨਹੀਂ ਗਰਾਊਂਡ 'ਚ ਆਏ। ਤੇ ਵਜ੍ਹਾ ਮੈਂ ਇਹੀ ਸਮਝਦਾ ਕਿ ਸ਼ਾਇਦ ਲਗਾ ਲਓ ਕਿ ਉਹਦਾ ਆਪਣਾ ਸ਼ੌਂਕ ਸੀਗਾ ਤੇ ਪੇਰੈਂਟਸ ਨੇ ਉਹਨੂੰ ਚਲੋ ਉਸ ਚੀਜ਼ ਲਈ ਖੁੱਲ੍ਹ ਦਿੱਤੀ, ਜਾਂ ਕਈ ਵਾਰੀ ਇਹ ਵੀ ਹੁੰਦਾ ਕਿ ਆਪਣੀ ਚਲੋ ਕੰਮ ਦੀਆਂ ਮਜਬੂਰੀਆਂ ਹੁੰਦੀਆਂ ਕਿ ਚਲੋ ਬੱਚਾ ਆਪਣਾ ਕੰਮ 'ਤੇ ਜਾ ਰਿਹਾ, ਖੇਡ ਰਿਹਾ, ਸਕੂਲ ਪੜ੍ਹ ਰਿਹਾ ਤੇ ਆਪਾਂ ਆਪਣੇ ਕੰਮ 'ਚ ਬਿਜ਼ੀ ਹੁੰਦੇ ਹਾਂ।
ਉਹਦੀ ਵਜ੍ਹਾ ਕੀ ਸਮਝਦੇ ਹੋ? ਹੂੰ ਹੂੰ
ਤੇ ਇਹ ਚੀਜ਼ਾਂ ਵੀ ਸਾਡੇ ਟਾਈਮ ਵੀ ਨਹੀਂ ਸੀ ਇੰਨਾ ਜ਼ਿਆਦਾ, ਸਾਡੇ ਪੇਰੈਂਟਸ ਨੇ ਵੀ ਉਹ ਕੀਤਾ ਪੁਰਾਣੇ ਟਾਈਮ ਜਿਵੇਂ ਲਾ ਲਓ, ਤੇ ਉਹਨੂੰ ਅੱਜ ਦੇ ਟਾਈਮ 'ਚ ਵੀ ਉੱਦਾਂ ਦਾ ਮਾਹੌਲ ਮਿਲਿਆ। ਪਰ ਇਹ ਹੈ ਕਿ ਉਹ ਆਪਣਾ ਉਹਦਾ ਫੋਕਸ ਸੀਗਾ ਕਿ ਮੈਂ ਤਾਂ ਕ੍ਰਿਕਟ ਖੇਡਣੀ ਹੈ, ਤੇ ਇਸ ਲਈ ਉਹ ਆਪ ਹੀ ਆਇਆ, ਆਪ ਹੀ ਐਡਮਿਸ਼ਨ ਲਈ, ਆਪ ਹੀ ਉਹਨੇ ਮਿਹਨਤ ਕੀਤੀ ਹੈ, ਗਰਾਊਂਡ 'ਚ ਆਉਂਦਾ ਰਿਹਾ ਰੈਗੂਲਰ, ਜੋ ਅੱਜ ਕੱਲ੍ਹ ਦੇ ਮੈਨੂੰ ਲੱਗਦਾ ਨਹੀਂ ਪੋਸੀਬਲ ਹੈਗਾ ਕਿ ਅੱਜ ਕੱਲ੍ਹ ਆਪਾਂ ਨੂੰ ਮਿਲਦਾ ਹੀ ਉਹ ਚੀਜ਼।
ਹੂੰ ਹੂੰ ਸੁਣਿਆ ਉਹਦਾ ਸਫ਼ਰ ਸੀ ਜਿਹੜਾ ਉਹ ਸਾਈਕਲ ਤੋਂ ਸ਼ੁਰੂ ਹੁੰਦਾ।
ਹਾਂਜੀ, ਉਹ ਸਾਈਕਲ 'ਤੇ ਵੀ ਆਉਂਦਾ ਰਹੇ ਸਟਾਰਟਿੰਗ ਤੋਂ। ਹੁਣ ਝੰਜੇੜੀ ਪਿੰਡ ਤੋਂ ਲਾ ਲਓ ਕਿੰਨਾ ਆਪਣਾ ਆਫਿਸ ਸਟੇਡੀਅਮ I think 20-25 kilometre ਪੈ ਜਾਂਦਾ ਹੋਣਾ।
ਹੂੰ
ਪਹਿਲੇ ਤੁਸੀਂ ਲਾਂਡਰਾਂ ਪਹੁੰਚਣਾ, ਉੱਥੋਂ ਆਉਣਾ, ਫਿਰ ਲਾਂਡਰਾਂ ਤੋਂ ਵੀ 10-12 ਕਿਲੋਮੀਟਰ ਅੱਗੇ ਹੈ। ਤੇ ਸਾਈਕਲ 'ਤੇ ਵੀ ਆਉਂਦਾ ਰਿਹਾ, ਕਦੇ ਬੱਸਾਂ 'ਚ ਆਉਣਾ, ਕਦੇ ਆਟੋ 'ਚ ਆਉਣਾ, ਜਿਵੇਂ ਜੋ ਉਹਨੂੰ ਸਫ਼ਰ ਉਸ ਦਿਨ ਕਰਨਾ। ਇੱਕ ਉਹਦਾ ਬ੍ਰਦਰ ਦਾ ਹੁੰਦਾ ਸੀ, ਮੈਂ ਬ੍ਰਦਰ ਉਹਦਾ ਸ਼ਾਇਦ ਆ ਜਾਂਦਾ ਸੀ ਵਿੱਚ ਕਦੇ ਕਦੇ, ਪਰ ਮੋਸਟਲੀ ਸਫ਼ਰ ਇੱਦਾਂ ਹੀ ਨਿਕਲਿਆ ਅੰਟਿਲ ਜਦੋਂ ਤੱਕ ਉਹ ਅੱਗੇ ਰਣਜੀ ਟਰੋਫੀ ਤੱਕ ਡੈਬਿਊ ਕਰੇ।
ਹੂੰ ਤੁਹਾਡੇ ਕੋਲ ਕੁਝ ਘਰ ਦੀਆਂ ਕੁਝ ਗੱਲਾਂ ਕਰਦਾ ਰਹਿੰਦਾ ਸੀ ਉਸ ਵੇਲੇ ਕੋਈ ਕਿਸ ਤਰ੍ਹਾਂ ਦੇ ਬੈਕਗ੍ਰਾਉਂਡ ਬਾਰੇ?
ਨਹੀਂ, ਘਰ ਦਾ ਇੱਦਾਂ ਹੀ ਜਿਵੇਂ ਸਾਡੀ ਡਿਸਟ੍ਰਿਕਟ ਵਗੈਰਾ ਦੀ ਹੁੰਦੀ ਸੀ ਗੱਲਾਂ, ਮਤਲਬ ਕਰਨ ਦੀ ਲੋੜ ਨਹੀਂ ਪਈ ਕਦੇ, ਕਿਉਂਕਿ ਜਦੋਂ ਸਾਡੇ ਕੋਲ ਬੱਚਾ ਆਉਂਦਾ ਸਾਨੂੰ ਉਦੋਂ ਹੀ ਥੋੜ੍ਹਾ ਜਿਹਾ ਆਈਡੀਆ ਮਿਲ ਜਾਂਦਾ ਉਹ ਬੱਚੇ ਤੋਂ ਨਾ। ਲਾਈਕ ਆਪਾਂ ਜਿਵੇਂ ਡਿਸਟ੍ਰਿਕਟ ਦੇ ਟਰਾਇਲਸ ਹੁੰਦੇ ਆ, ਉਹਦੇ ਸਾਰੇ ਕੁਝ ਬੱਚੇ ਦੇ ਕਾਗਜ਼ ਲੱਗਣੇ ਆ, ਬੱਚੇ ਦੀ ਨੌਲੇਜ ਕਿੰਨੀ ਕੁ ਹੈ, ਤੇ ਉਦੋਂ ਥੋੜ੍ਹਾ ਆਈਡੀਆ ਹੋ ਜਾਂਦਾ ਕਿ ਕਿਵੇਂ ਦੀ ਬੈਕਗਰਾਊਂਡ ਹੈ ਬੱਚੇ ਦੀ ਫੈਮਿਲੀ ਦੀ।
ਹੂੰ
ਤੇ ਜਿਵੇਂ ਅਸੀਂ ਕਦੇ ਮੈਚਿਸ ਵਗੈਰਾ ਵੀ ਖੇਡਣਾ ਜਾਂ ਤੁਸੀਂ ਕਿਤੇ ਵੀ ਜਾਓ, ਤੁਹਾਨੂੰ ਆਈਡੀਆ ਹੋ ਹੀ ਜਾਂਦਾ ਬੱਚੇ ਨੂੰ ਦੇਖ ਕੇ ਕਿ ਇਹ ਫੈਮਿਲੀ ਤੋਂ ਪਿੱਛੋਂ ਕਾਫੀ ਸਟਰੋਂਗ ਫੈਮਿਲੀ ਤੋਂ ਹੈ ਜਾਂ ਵੀਕਰ ਫੈਮਿਲੀ ਤੋਂ ਹੈ ਜਾਂ ਮਿਡਲ ਕਲਾਸ ਸੈਕਸ਼ਨ ਹੈਗਾ।
ਹੂੰ
ਤੇ ਉੱਦਾਂ ਦੀ ਆਪ ਨਹੀਂ, ਬਟ ਹਾਂ ਥੋੜ੍ਹਾ ਬਹੁਤਾ ਜਿਵੇਂ ਹਾਂ ਗਿਆ ਕੋਈ ਖਰਚਾ ਪਾਣੀ ਦੀ ਕੋਈ ਗੱਲ ਹੋਣੀ ਹੈ ਤਾਂ ਮਾੜਾ ਮੋਟਾ ਆਈਡੀਆ ਥੋੜ੍ਹਾ ਬਹੁਤਾ ਮਿਲਦਾ ਰਹਿੰਦਾ ਸੀ। ਬਟ ਇਹ ਹੈ ਕਿ ਹਾਂ ਉਹਦਾ ਫੋਕਸ ਆਪਣੀ ਗੇਮ ਵੱਲ ਹੀ ਰਿਹਾ।
ਉਹ ਕਰ ਨਹੀਂ ਪਾਉਂਦਾ ਸੀ ਖਰਚਾ ਕੋਈ ਉਸ ਤਰ੍ਹਾਂ ਦਾ ਜਿਹੜਾ?
ਕੁਛ ਕਿਤੇ ਹਾਂ ਕਹਿ ਸਕਦੇ ਹੋ ਤੁਸੀਂ, ਠੀਕ ਹੈ ਖਰਚਾ, ਬਟ ਅਸੀਂ ਵੀ ਟਰਾਈ ਕਰਦੇ ਸੀ, ਜਿਵੇਂ ਐਸੋਸੀਏਸ਼ਨ ਦੀ ਅਕੈਡਮੀ ਸੀਗੀ ਸਾਡੀ, ਨੋਮੀਨਲ ਜੀ ਉੱਧਰ ਫੀਸ ਹੁੰਦੀ ਸੀਗੀ ਤੇ ਕੋਈ ਬਹੁਤ ਜ਼ਿਆਦਾ ਨਹੀਂ ਸੀ ਉਹ ਵੀ। ਤੇ ਬਟ ਉਹਦਾ ਬ੍ਰਦਰ ਮੇਰੇ ਖਿਆਲ ਉਹਨੂੰ ਕਾਫੀ ਹੈਲਪ ਕਰਦਾ ਸੀਗਾ ਉਹਦੇ 'ਚ, ਜਿੰਨਾ ਕੁ ਮੈਂ ਉਹਨਾਂ ਨੂੰ ਆਉਂਦਾ ਸੀ ਕਿ ਹਾਂ ਭਰਾ ਨੂੰ ਮੈਂ ਗੱਲ ਕਰਾਂਗਾ, ਕੁਛ ਵੀ ਹੋਣੀ ਹੈ ਮੈਚਿਸ, ਜਿਵੇਂ ਅਸੀਂ ਗਰਾਊਂਡ ਬੁੱਕ ਕਰਦੇ ਉੱਧਰ ਉੱਧਰ ਮੈਚਿਸ ਖੇਡਣ ਜਾਂਦੇ ਬੱਚੇ ਨਾ, ਤੇ ਉਹਦੀ ਥੋੜ੍ਹੀ ਬਹੁਤੀ ਫੀਸ ਹੁੰਦੀ ਸੀ ਦੇਣ ਦੀ, ਤੇ ਉਦੋਂ ਫਿਰ ਅਸੀਂ ਮੈਨੇਜ ਕਰ ਲੈਂਦੇ ਸੀ ਕੁਝ, ਜਿਹੜੇ ਬੱਚੇ ਜ਼ਿਆਦਾ ਚੰਗੇ ਘਰੋਂ ਤੋਂ ਥੋੜ੍ਹੇ ਐਕਸਟਰਾ ਦੇ ਦੇਣੇ, ਉੱਦਾਂ ਚੱਲਦਾ ਰਹਿੰਦਾ ਸੀ।
ਯਾਨੀ ਅਸ਼ਵਨੀ ਦੀ ਫੀਸ ਵੀ ਕਈ ਵਾਰ ਇੱਧਰੋਂ ਉੱਧਰੋਂ ਕਰਕੇ ਤੁਸੀਂ ਐਡਜਸਟ ਕਰਵਾ ਦਿੰਦੇ।
ਤੇ ਨਹੀਂ, ਆਪਾਂ ਮੈਚ ਫੀਸ ਕਹਿ ਸਕਦੇ ਹੋ ਤੁਸੀਂ ਵੀ ਮੈਚ, ਹਾਂ ਜਦੋਂ ਕੋਈ ਮੈਚ ਬਾਹਰ ਜਾਣਾ ਹੁੰਦਾ ਸੀ ਕਿਤੇ ਤਾਂ ਉੱਥੇ ਕਈ ਵਾਰ ਹੋ ਜਾਂਦਾ ਸੀਗਾ।
ਮੈਚ ਫੀਸ। ਹੂੰ
ਅਦਰਵਾਈਜ਼ ਜੋ ਡਿਸਟ੍ਰਿਕਟ ਵਗੈਰਾ ਦੇ ਮੈਚ ਹੁੰਦੇ ਉਹਦੇ 'ਚ ਕੋਈ ਖਰਚਾ ਨਹੀਂ ਹੁੰਦਾ, ਉਹ ਫ੍ਰੀ ਫੰਡ ਹੀ ਹੁੰਦੀ ਉਹਦੇ 'ਚ, ਉਹ PCA ਵੱਲੋਂ ਐਸੋਸੀਏਸ਼ਨ ਵੱਲੋਂ ਹੁੰਦਾ ਸਾਰਾ ਕੁਝ। ਜੇ ਕੋਈ ਪ੍ਰੈਕਟਿਸ ਮੈਚ ਖੇਡਣ ਗਿਆ ਬੱਚਾ ਬਾਹਰ ਜਾ ਰਿਹਾ, ਜਿਵੇਂ ਕੋਈ ਲਾਂਡਰਾ ਮੈਚ ਰੱਖਤਾ ਕਿਤੇ, ਹੋਰ ਡੇਰਾਬੱਸੀ ਰੱਖਤਾ, ਉਹਦੇ 'ਚ ਹੁੰਦਾ ਸੀ ਥੋੜ੍ਹਾ ਬਹੁਤਾ, ਤੇ ਉਹ ਕਰ ਲੈਂਦੇ ਸੀ ਸਾਰੇ ਬੱਚੇ ਆਪਸ 'ਚ ਐਡਜਸਟ ਕਰ ਲੈਂਦੇ ਸੀ, ਅਸੀਂ ਕੋਚਿਸ ਕਰਵਾ ਦਿੰਦੇ ਸੀ।
ਹੂੰ। ਅੱਛਾ, ਫੈਮਿਲੀ ਨੂੰ ਵੈਸੇ ਮਿਲੇ ਹੋ ਤੁਸੀਂ ਕਦੀ?
ਨਹੀਂ, ਫੈਮਿਲੀ ਨਹੀਂ, ਉਹੀ ਮੈਂ ਤੁਹਾਨੂੰ ਦੱਸ ਰਿਹਾ, ਹਾਂਜੀ ਨਹੀਂ ਉਹ ਆਏ ਨਹੀਂ ਕਦੇ, ਗਰਾਊਂਡ ਨਹੀਂ ਆਏ ਉੱਥੇ, ਨਹੀਂ ਆਏ ਕਦੇ ਵੀ।
ਅੱਜ ਤੱਕ ਨਹੀਂ ਮਿਲੇ?
ਇਹ ਲਗਾ ਲਓ ਜਦੋਂ ਸਟਾਰਟਿੰਗ ਆਉਣਾ ਚਾਹੀਦਾ ਸੀ ਤਦ ਨਹੀਂ ਆਏ, ਬਾਅਦ 'ਚ ਤਾਂ ਫਿਰ ਉਹ ਆਪਣੇ ਆਪ ਹੀ ਅੱਛਾ ਡਿਪੈਂਡੈਂਟ ਹੋ ਗਿਆ।
ਹੂੰ।
ਤੇ ਜਦੋਂ 2019 'ਚ ਖੇਡਿਆ ਉਹ, ਉਸੇ ਸਾਲ ਅੰਡਰ 19 'ਚ ਖੇਡੇ, 19 'ਚ ਜੀ ਉਹਨੇ ਆਪਣਾ 19 'ਚ ਉਹਨੂੰ ਉਹ ਸਾਲ ਕਹਿ ਸਕਦੇ ਹਾਂ ਜਿਹੜੇ ਸਾਲ ਉਹਨੂੰ ਪੂਰਾ ਖੁੱਲ੍ਹ ਕੇ ਚਾਂਸ ਮਿਲਿਆ ਮੋਹਾਲੀ ਵੱਲੋਂ ਪਰਫੋਰਮ ਕਰਨ ਦਾ, ਮੋਹਾਲੀ ਜ਼ਿਲ੍ਹੇ ਵੱਲੋਂ, ਤੇ ਉਸ ਸਾਲ ਉਹਨੇ ਵਧੀਆ ਪਰਫੋਰਮ ਕੀਤਾ ਤੇ ਅੱਗੇ ਪੰਜਾਬ ਦੇ ਅੰਡਰ 19 ਦੇ ਪਲੇਅਰਸ 'ਚ ਵੀ ਉਹਦਾ ਨਾਮ ਆਇਆ।
19 ਚ ਡੈਬਿਊ ਕੀਤਾ ਉਸਨੇ ਰਣਜੀ ਟਰਾਫੀ। ਹੂੰ
ਤੇ ਬਟ ਉੱਥੋਂ ਹੀ ਆਪਣੇ ਸਿਲੈਕਟਰਸ ਦੀ, PCA ਦੇ ਸਿਲੈਕਟਰਸ ਦੀ ਨਜ਼ਰ ਪਈ ਉਹਦੇ 'ਤੇ, ਉਹਨਾਂ ਨੂੰ ਐਕਸਟਰਾ ਟੈਲੈਂਟਡ ਲੱਗਿਆ ਤੇ ਉਹਨੂੰ ਉਸੇ ਸਾਲ ਹੀ ਉਹਨਾਂ ਨੇ ਰਣਜੀ ਟਰੋਫੀ ਦੀ ਵੀ ਕੈਂਪਾਂ 'ਚ ਪਾਇਆ ਤੇ ਉਸੇ ਸਾਲ ਹੀ ਉਹਦਾ ਰਣਜੀ ਟਰੋਫੀ ਦਾ ਡੈਬਿਊ ਹੋ ਗਿਆ 2020 ਦੀ ਰਣਜੀ ਟਰੋਫੀ 'ਚ।
ਹੂੰ। ਹੁਣ ਜਦੋਂ ਅਸ਼ਵਨੀ ਹੋਰਾਂ ਦਾ, ਹਾਲਾਂਕਿ ਇੰਡੀਅਨ ਟੀਮ ਦੇ ਵਿੱਚ ਤਾਂ ਹਾਲੇ ਤੋਂ ਨਹੀਂ ਖੇਡੇ, ਪਰ ਫਿਰ ਵੀ ਮੁੰਬਈ ਇੰਡੀਅਨਸ ਦੇ ਵਿੱਚ ਜਿਸ ਤਰ੍ਹਾਂ ਦਾ ਪਰਫਾਰਮ ਕੀਤਾ, 4 ਵਿਕਟਾਂ ਲਈਆਂ, ਉਹ ਮਤਲਬ ਜਦੋਂ ਪਤਾ ਲੱਗਿਆ ਤੁਹਾਨੂੰ ਕਿ ਅਸ਼ਵਨੀ ਮਤਲਬ ਇੱਕ ਟੌਪ ਤੇ ਚਲਾ ਗਿਆ ਜਾਂ ਅਸ਼ਵਨੀ ਦੇ ਵੱਲੋਂ ਆ, ਤਾਂ ਆਲੇ ਦੁਆਲੇ ਕੀ ਤੁਹਾਨੂੰ ਕੀ ਲੱਗ ਰਿਹਾ ਸੀਗਾ, ਕੀ ਮਹਿਸੂਸ ਹੋ ਰਿਹਾ ਸੀ, ਜਾਂ ਬੱਚਿਆਂ ਨੂੰ ਆ ਕੇ ਤੁਸੀਂ ਅਸ਼ਵਨੀ ਦੇ ਬਾਰੇ ਦੱਸਿਆ ਕੁਛ ਇਸ ਤਰ੍ਹਾਂ ਦਾ ਕਿ ਬੱਚੇ ਮੋਟੀਵੇਟ ਹੋਣ?
ਹਾਂਜੀ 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 ਹਾਂਜੀ। ਬੱਚੇ ਜਿਵੇਂ ਜੀ ਮੇਰੇ ਮੋਸਟਲੀ ਹੈਗੇ ਨੇ ਸਟੂਡੈਂਟ ਜਿਹੜੇ ਪਲੇਅਰ ਖੇਡ ਰਹੇ ਆ, ਉਹਨਾਂ ਨੂੰ ਪਤਾ ਹੈ, ਕਾਫੀ ਮੁੰਡੇ ਇਹਦੇ ਨਾਲ ਦੇ ਵੀ ਹੈਗੇ ਆ ਜਿਹੜੇ ਇਹਦੇ ਨਾਲ ਨਾਲ ਪੈਰਲਲ ਚੱਲ ਰਹੇ ਸੀ, ਕੁਛ ਇਹਦੇ ਨਾਲ ਦੇ ਜੂਨੀਅਰ ਹੁੰਦੇ ਸੀਗੇ, ਉਹਨਾਂ ਨੂੰ ਇਹਦਾ ਪਤਾ ਹੈ ਕਿ ਅਸ਼ਵਨੀ ਕਿਵੇਂ ਰਾਈਜ਼ ਕੀਤਾ ਹੈ, ਕਿਵੇਂ ਜੂਨੀਅਰ ਕ੍ਰਿਕਟ ਤੋਂ ਖੇਡ ਰਿਹਾ। ਈਵਨ ਇਹਦੀਆਂ ਪੁਰਾਣੀ ਵੀਡੀਓਜ਼ ਐ, ਕभी ਕੋਈ ਲੈਫਟੀ ਬੋਲਰ ਆ ਜਾਂਦਾ, ਉਹਨੂੰ ਮੈਂ ਦਿਖਾਉਂਦਾ ਹੁੰਦਾ ਸਪੈਸ਼ਲੀ ਕਿ ਆਹ ਦੇਖੋ ਇਹ ਪਹਿਲਾਂ ਇੱਦਾਂ ਸੀਗਾ, ਇਹਨੇ ਆਪਣੇ ਐਕਸ਼ਨਸ ਇੱਦਾਂ ਚੇਂਜ ਕੀਤੇ, ਮਿਹਨਤ ਕੀਤੀ ਤੇ ਇੱਦਾਂ। ਤੇ ਇੱਥੇ ਲੋਕਲ ਕ੍ਰਿਕਟਰਸ ਨੂੰ ਕਾਫੀ ਨੂੰ ਪਤਾ ਹੈ ਉਹਦਾ, ਮਤਲਬ ਮੋਸਟਲੀ ਨੂੰ ਆਪਾਂ ਕਹਿ ਸਕਦੇ ਹਾਂ ਕਿ ਪਤਾ ਹੀ ਹੈ।
ਹੂੰ ਹੂੰ
ਤੇ ਓਬਵੀਅਸਲੀ ਉਹ ਖੇਡਿਆ ਉੱਥੇ ਤੇ ਸਾਰਿਆਂ ਨੂੰ ਚਾਅ ਤੇ ਆਉਣਾ ਹੀ ਹੈ।
ਹੂੰ।
ਤੇ ਉਹਦੇ ਲਈ ਜਿਵੇਂ ਤੁਸੀਂ ਕਿਹਾ ਕਿ ਬੱਚਿਆਂ ਨੂੰ ਦੱਸਣ ਦਾ, ਮੈਂ ਕਹੂੰਗਾ ਦੱਸਣ ਦੀ ਕਿਸੇ ਨੂੰ ਲੋੜ ਨਹੀਂ ਹੈਗੀ ਇੱਥੇ ਲੋਕਲ ਫਰਟਰਨਿਟੀ 'ਚ। ਹਾਂ, ਤੁਹਾਡੇ ਚੈਨਲ ਦੇ ਥਰੂ ਜ਼ਰੂਰ ਇਹ ਜਾ ਸਕਦੀ ਹੈ ਬਾਕੀ ਸਾਰਿਆਂ ਤੱਕ ਗੱਲ, ਕਿ ਅਗਰ ਤੁਸੀਂ ਸੋਚੋ ਕਿ ਹਾਂ ਮੇਰੇ ਕੋਲ ਰਿਸੋਰਸਿਸ ਨਹੀਂ ਹੈਗੇ, ਠੀਕ ਹੈ, ਮੈਂ ਦੂਰ ਰਹਿੰਦਾ ਜੀ, ਮੇਰੇ ਕੋਲ ਮੈਨੂੰ ਸ਼ਹਿਰ ਛੱਡਣਾ ਪੈਣਾ ਜਾਂ ਘਰੋਂ ਮੇਰੇ ਇੰਨਾ ਬੈਕਅਪ ਨਹੀਂ ਹੈਗਾ ਕਿ ਮੈਨੂੰ ਵਧੀਆ ਕ੍ਰਿਕਟ ਖੇਡਣ ਨੂੰ ਮਿਲੇਗੀ ਜਾਂ ਮੈਂ ਮਿਹਨਤ ਕਰਾਂ, ਜਾਂ ਚਾਹੇ ਫਾਈਨੈਂਸ਼ੀਅਲੀ ਲਾ ਲਓ ਤੁਸੀਂ, ਚਾਹੇ ਤੁਸੀਂ ਲਗਾ ਲਓ ਕੋਈ ਛੋਟੇ ਸ਼ਹਿਰ 'ਚ ਬੈਠੇ ਹੋ, ਤਾਂ ਉਹ ਜਿਹਨੇ ਕਰਨਾ ਹੈਗਾ ਉਹਨੇ ਕਰ ਹੀ ਲੈਣਾ ਫਿਰ, ਠੀਕ ਹੈ ਜੀ। ਤੇ ਤੁਸੀਂ ਰਿਸੋਰਸਿਸ ਨਹੀਂ ਹੈਗੇ, ਕੁਛ ਨਹੀਂ ਹੈਗੇ, ਤਾਂ ਵੀ ਅਗਰ ਤੁਸੀਂ ਤੁਹਾਡਾ ਫੋਕਸ ਹੈਗਾ ਕ੍ਰਿਕਟ ਤੇ ਕਿ ਮੈਂ ਖੇਡਣਾ, ਤਾਂ ਅਸੀਂ ਮਿਹਨਤ ਵੱਲ ਹੈਗੇ ਹਾਂ ਕਿ ਮਿਹਨਤ ਕਰਨੀ ਪੈਣੀ ਆ।
ਅਸ਼ਵਨੀ ਸਭ ਤੋਂ ਵੱਡੀ ਉਦਾਹਰਨ ਹੈ।
ਹਾਂਜੀ, ਉਹਦੇ ਲਈ ਮੈਂ ਕਹੂੰਗਾ ਸਭ ਤੋਂ ਵੱਡੀ ਐਗਜ਼ਾਮਪਲ ਅਸ਼ਵਨੀ ਹੈ, ਠੀਕ ਹੈ, ਕਿਉਂਕਿ ਤੁਸੀਂ ਇਹ ਦੇਖੋ ਕਿ ਜਿਹਦੇ ਪੇਰੈਂਟਸ ਕਦੇ ਗਰਾਊਂਡ ਨਹੀਂ ਆਏ, ਉਹ ਬੱਚਾ ਅੱਜ ਆਪਣੇ ਉਹਦੇ ਤੇ ਆਪਣੀ ਮਿਹਨਤ ਦੇ ਦਮ ਤੇ, ਠੀਕ ਹੈ, ਤੇ ਉੱਥੇ ਕਿਵੇਂ ਪਹੁੰਚਿਆ ਹੋਇਆ, ਇੰਡੀਵਿਜੂਅਲ ਲੈਵਲ ਤੇ ਪਹੁੰਚਿਆ।
ਇੰਡੀਵਿਜੂਅਲ ਲੈਵਲ ਤੇ। ਅੱਛਾ, ਇਹਨਾਂ ਦੇ ਆ ਜਿਹੜੇ ਬੱਚੇ ਖੇਡ ਰਹੇ ਨੇ, ਇਹਨਾਂ ਦੇ ਵਿੱਚੋਂ ਮਤਲਬ ਕੋਈ ਦਿਖ ਰਿਹਾ, ਕੋਈ ਅਸ਼ਵਨੀ, ਕੋਈ ਸ਼ੁਭਮਨ ਗਿੱਲ, ਕੋਈ ਅਰਸ਼ਦੀਪ ਕੋਈ ਇਸ?
ਹਾਂਜੀ ਹਾਂਜੀ। ਇਹਨਾਂ 'ਚ ਜੀ ਆਪਣੇ ਹੁਣ ਬੇਟੀ ਬੈਟਿੰਗ ਕਰ ਰਹੀ ਸੀਗੀ, I think ਉਹ ਉਧਰ ਚੱਲ ਗਈ ਸਾਰਾ। ਹਾਂਜੀ, ਤੇ ਉਹ ਇਹ ਬੈਟਿੰਗ ਨਹੀਂ ਕਰ ਰਹੀ ਹੁਣ, ਤੇ ਇਹ ਖੇਡ ਰਹੀ ਆਪਣਾ ਅੰਡਰ 19 ਇੰਡੀਆ ਦੇ ਉਹਦੇ ਸੀਗੀ, ਆਪਣੀ ਜਿਹੜੀ ਚੈਲੰਜਰ ਟਰੋਫੀ ਹੁੰਦੀ ਹੈ, ਉਹਦੇ 'ਚ ਖੇਡੀ ਹੈ ਹੁਣ। ਤੇ ਹੋਪਫੁਲੀ ਮੇਬੀ ਅਗਰ ਮਿਹਨਤ ਜਾਰੀ ਰਹੀ ਤਾਂ 1-2 ਸਾਲ 'ਚ ਕਿਤੇ ਨਾ ਕਿਤੇ ਇੰਡੀਆ 23 ਕਿਤੇ ਨਾ ਕਿਤੇ ਇਹਦਾ ਚਾਂਸ ਲੱਗ ਸਕਦਾ, ਤੇ ਬਾਕੀ ਡਿਪੈਂਡ ਕਰਦਾ ਪਰਫਾਰਮੈਂਸ ਤੇ, ਹੈ ਨਾ। ਤੇ ਹੋਰ ਕਾਫੀ ਬੱਚੇ ਅੱਗੇ ਆ ਰਹੇ ਨੇ। ਆਪਣਾ ਆਯੂਸ਼ ਗੋਇਲ ਹੈ ਪੰਜਾਬ ਦਾ ਮੁੰਡਾ, ਉਹਨੇ 23 'ਚ ਕਾਫੀ ਅੱਛਾ ਕੀਤਾ, ਤੇ ਹੋਪਫੁਲੀ ਅਗਰ ਕਿਤੇ ਲੱਗੇਗਾ ਨੰਬਰ, ਉਹਨਾਂ ਦਾ ਵੀ ਚਾਂਸ ਲੱਗ ਸਕਦਾ ਛੇਤੀ ਕ੍ਰਿਕਟ 'ਚ।
ਅੱਛਾ, ਹੋਰ ਵੀ ਜਿਵੇਂ ਮੈਂ ਅਰਸ਼ਦੀਪ ਦੀ ਗੱਲ ਕੀਤੀ, ਸ਼ੁਭਮਨ ਗਿੱਲ ਦੀ ਗੱਲ ਕੀਤੀ, ਹੋਰ ਵੀ ਆਪਣੇ ਬਹੁਤ ਸਾਰੇ ਮੁੰਡੇ ਹੈਗੇ ਨੇ ਜਿਹੜੇ ਖਾਸ ਤੌਰ ਤੇ ਕੁਛ IPL ਦੇ ਵਿੱਚ ਖੇਡਦੇ ਨੇ, ਬਹੁਤ ਚੰਗਾ ਪਰਫਾਰਮ ਕਰਦੇ ਆ, ਕੁਛ ਇੰਡੀਅਨ ਟੀਮ ਦੇ ਵਿੱਚ ਖੇਡ ਰਹੇ ਨੇ।
ਜੀ ਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ
ਉਹਨਾਂ ਦੇ ਵਿੱਚੋਂ ਵੀ ਕੋਈ ਤੁਹਾਡੇ ਕੋਲ, ਕਿਉਂਕਿ ਤੁਸੀਂ ਕਾਫੀ ਟਾਈਮ ਤੋਂ ਕੋਚ ਕਰ ਰਹੇ ਹੋ?
ਹਾਂਜੀ ਹਾਂਜੀ। ਆਪਣਾ ਦੇਖੋ, ਡਿਸਟ੍ਰਿਕਟ ਸੈਂਟਰ ਤੇ ਸਾਰੇ ਮੁੰਡੇ ਆਉਂਦੇ ਆ ਜੀ, ਤੇ ਜੇ ਮੈਂ ਸ਼ੁਰੂਆਤ ਕਰਾਂ, ਮੇਰੀ ਵੀ ਕੋਚਿੰਗ ਦੀ ਸ਼ੁਰੂਆਤ ਸੀਗੀ 2008 ਔਰ 7-8 ਦੇ ਆਸ-ਪਾਸ, ਤੇ ਉਦੋਂ ਤੋਂ ਲੈ ਕੇ ਚੱਲੀਏ ਤਾਂ ਸ਼ੁਭਮਨ ਵੀ ਸੀਗਾ ਸ਼ੁਰੂ 'ਚ, ਠੀਕ ਹੈ ਜੀ। ਉਹਨੇ ਵੀ 3-4 ਸਾਲ 2014-15 ਤੱਕ ਤੇ ਆਲਮੋਸਟ ਜਦੋਂ ਅੰਡਰ 14, 15, 16 ਖੇਡਦਾ ਰਿਹਾ ਤੇ ਆਪਣੇ ਕੋਲ ਸੀਗਾ। ਤੇ ਉਦੋਂ ਸੁਖਵਿੰਦਰ ਟਿੰਕੂ ਜੀ ਹੁੰਦੇ ਸੀਗੇ ਜੋ ਐਸੋਸੀਏਸ਼ਨ ਨੂੰ ਹੈੱਡ ਕੋਚ ਕਰਦੇ ਸੀਗੇ, ਨਾਲ ਉਹਨਾਂ ਦੇ ਮੈਂ ਹੁੰਦਾ ਸੀ। ਤੇ ਆਪਣਾ ਕਹਿ ਸਕਦੇ ਆਪਾਂ 14 16 ਤੱਕ ਉਹਨੂੰ ਦੇਖਿਆ ਡਿਸਟ੍ਰਿਕਟ 'ਚ ਹੀ, ਬਟ ਉਹ ਤੋਂ ਬਾਅਦ ਉਹਦੀ ਗੇਮ ਇੰਨੀ ਅੱਛੀ ਸੀਗੀ ਕਿ ਉਹ ਨੀਚੇ ਕਦੇ ਆਇਆ ਹੀ ਨਹੀਂ, ਇੰਡੀਆ ਲੈਵਲ 'ਤੇ ਹੀ ਰਿਹਾ ਉਹਦਾ ਨਾਮ, ਠੀਕ ਹੈ। ਤੇ ਉਹਦੇ ਫਾਦਰ ਨੇ ਬਹੁਤ ਮਿਹਨਤ ਕੀਤੀ ਉਹਦੇ 'ਤੇ, ਨਾਲ ਉਹਦਾ ਇੱਕ ਫਰੈਂਡ ਸੀਗਾ ਜੋ ਮਤਲਬ ਜਿਹੜੇ 5-6 ਘੰਟੇ ਲਾਣੇ ਆ ਡੇਲੀ, ਉਹ ਉਹਨੂੰ ਬਹੁਤ ਸਪੋਰਟ ਕਰਦੇ ਸੀ। ਬਾਲ ਵੀ ਕਰਨਾ ਉਹਨੇ ਮੁੰਡੇ ਨੇ, ਕੈਪੀ ਕਰਕੇ ਨਾਮ ਸੀਗਾ ਉਹਦਾ।
ਹੂੰ
ਤੇ ਫਿਰ ਰਮਨ ਖੇਡੇ ਜੀ ਨਾਲ, ਉਹ ਵੀ ਸੇਮ ਹੀ ਸੀਗੇ ਪੈਰਲਲ, ਸ਼ੁਭਮਨ ਤੇ ਰਮਨ ਵੀ ਖੇਡਦਾ ਸੀ ਉਦੋਂ।
ਹੂੰ
ਉਹ 'ਚ ਕਾਫੀ ਐਕਚੁਅਲੀ ਉਸ ਏਜ ਗਰੁੱਪ ਦੇ ਕਾਫੀ ਮੁੰਡੇ ਨੇ, ਕੁਛ ਹੁਣ UTC ਤੋਂ ਕੋਈ ਰਣਜੀ ਟਰੋਫੀ ਵੀ ਖੇਡ ਰਹੇ ਨੇ ਕਾਫੀ, ਜਿਨ੍ਹਾਂ ਨੂੰ ਹਜੇ ਤੁਸੀਂ IPL level 'ਤੇ ਨਹੀਂ ਦੇਖਿਆ, ਬਟ ਉਹ ਗਰੁੱਪ ਦੇ ਕਾਫੀ ਬੱਚੇ ਖੇਡੀ ਜਾਂਦੇ ਆ ਹੁਣ ਵੀ।
ਹੂੰ ਹੂੰ
ਤੇ ਰਮਨ ਹੈਗਾ, ਰਮਨ ਹੁਣੇ ਡੈਬਿਊ ਕੀਤਾ ਉਹਦਾ ਤੁਸੀਂ ਦੇਖਿਆ, ਉਹ ਵੀ ਉਦੋਂ ਉੱਥੇ ਹੀ ਸੀਗਾ ਐਕਚੁਅਲੀ ਸਾਰੇ।
ਰਮਨਦੀਪ, ਉਹ ਵੀ ਮੋਹਾਲੀ ਤੋਂ।
ਹਾਂਜੀ, ਰਮਨਦੀਪ ਸਿੰਘ, ਹਾਂਜੀ, ਮੋਹਾਲੀ ਦਾ ਹੀ ਹੈਗਾ ਤੇ ਇੱਥੋਂ ਹੀ ਖੇਡਿਆ ਉਹ ਵੀ। ਤੇ ਬਟ ਉਹੀ ਹੈ ਕਿ ਉਹ 16 19 ਟਾਈਮ ਨਹੀਂ ਰਾਈਜ਼ ਹੋਇਆ, ਉਹ ਥੋੜ੍ਹਾ ਆਪਣਾ ਟਾਈਮ ਸੀ, ਹਰੇਕ ਦੀ ਆਪਣੀ ਆਪਣੀ ਹੁੰਦੀ ਹੈ ਪਲੇਅਰ ਦੀ, ਕਿ ਕਿਸੇ ਨੇ ਕੋਈ 19 ਤੇ ਰਾਈਜ਼ ਕਰ ਗਿਆ, ਕੋਈ 23 ਦੀ ਏਜ ਗਰੁੱਪ 'ਤੇ ਜਾ ਕੇ ਰਾਈਜ਼ ਕਰ ਰਿਹਾ, ਕੋਈ ਸੀਨੀਅਰ ਤੇ ਖੇਡ ਰਿਹਾ।
ਮਿਹਨਤ ਵੀ ਡਿਪੈਂਡ ਕਰਦਾ, ਪਰ ਨਾਲ ਨਾਲ ਥੋੜ੍ਹਾ ਕਦੇ ਲੱਕ ਵੀ ਇਹਦੇ 'ਚ ਕੰਮ ਕਰਦਾ।
ਹਾਂਜੀ ਹਾਂਜੀ। ਲੱਕ, ਹਾਂਜੀ, ਗੇਮ 'ਚ ਹੈਗਾ ਜੀ, ਟੀਮ ਗੇਮ ਹੈਗੀ ਹੈ। ਦੇਖੋ, 11 ਪਲੇਅਰਾਂ ਦੀ ਟੀਮ ਗੇਮ ਹੈਗੀ ਹੈ, ਤੇ ਲੱਕ ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਆ ਜਾਂਦਾ, ਬਟ ਇਹ ਹੈ ਕਿ ਉਹੀ ਜਿਵੇਂ ਕਹਿ ਦਿੰਦੇ ਆ, ਫੋਰਚੂਨ ਫੇਵਰਸ ਦਾ ਬਰੇਵ, ਠੀਕ ਹੈ।
ਹਾਂ।
ਤੇ ਇੱਕ ਅੱਧੀ ਵਾਰੀ ਹੋ ਗਿਆ, ਚਲੋ ਲੱਕ ਨੇ ਨਹੀਂ ਵੀ ਕੀਤਾ ਤੁਹਾਡੇ ਲਈ ਕੰਮ, ਬਟ ਜੇ ਤੁਸੀਂ ਲੱਗੇ ਹੋਏ ਹੋ, ਇਰਾਦੇ ਤੁਹਾਡੇ ਮਜ਼ਬੂਤ ਨੇ, ਤੁਹਾਨੂੰ ਪਤਾ ਮੈਂ ਤਾਂ ਕਰਨਾ ਹੀ ਕਰਨਾ ਹੈ, ਠੀਕ ਹੈ, ਗਰਾਰੀ ਫਸੀ ਆ ਤਾਂ ਫਿਰ ਉਹ ਵੀ ਚੀਜ਼ਾਂ ਸਾਈਡ 'ਤੇ ਹੋ ਜਾਂਦੀਆਂ, ਫਿਰ ਰੱਬ ਵੀ ਆਪਣੇ ਆਪ ਸਾਥ ਦਿੰਦਾ, ਠੀਕ ਹੈ।
ਹੂੰ।
ਹੁਣ ਜਿਹੜੇ ਬੱਚਿਆਂ ਨੇ ਮਿਹਨਤ ਕੀਤੀ, ਮਿਹਨਤ ਕਰਦੇ ਰਹੇ, ਜਿਨ੍ਹਾਂ ਨੇ ਛੱਡਿਆ ਨਹੀਂ। ਹੁਣ ਮੋਸਟਲੀ ਕੀ ਹੁੰਦਾ ਜੀ, ਕ੍ਰਿਕਟ 'ਚ ਕੰਪੀਟੀਸ਼ਨ ਇੰਨਾ ਹੈ ਪੂਰੇ ਇੰਡੀਆ 'ਚ ਕਿ ਮਿਹਨਤ ਕਰਦੇ ਕਰਦੇ, ਚੰਗੀ ਮਿਹਨਤ ਕਰ ਰਹੇ ਹੁੰਦੇ ਆ, ਜਦੋਂ ਕੁਛ ਨਹੀਂ ਅਚੀਵ ਹੁੰਦਾ ਫਿਰ ਸਾਰੇ ਉਹਨੂੰ ਡਰੋਪ ਡਾਊਨ ਕਰਨਾ ਸ਼ੁਰੂ ਕਰਦੇ, ਚਲੋ ਛੱਡੋ, ਆਪਣਾ ਕੋਈ ਹੋਰ ਕੈਰੀਅਰ ਵੱਲ ਦੇਖੀਏ। ਤੇ ਜਿਹੜਾ ਫੋਕਸ ਕਰਕੇ ਲੱਗਾ ਉਹ ਫਿਰ ਅਚੀਵ ਵੀ ਕਰ ਜਾਂਦਾ। ਕੋਈ ਲੌਂਗ ਬਾਅਦ ਦੀ ਏਜ 'ਚ ਅਚੀਵ ਕਰ ਲੈਂਦਾ, ਜਿਵੇਂ ਪਹਿਲੇ ਕਾਫੀ ਮੀਡੀਆ 'ਚ ਚੱਲਿਆ ਆਪਣਾ ਬੰਬੇ ਦੇ ਸੀਗੇ ਤਾਂਬੇ 'ਚ, ਜਿਹਨਾਂ ਲੇਟਰ ਔਨ 40 the age 'ਚ ਜਾ ਕੇ ਕਿਤੇ ਡੈਬਿਊ ਕਰ ਰਹੇ ਨੇ, ਕ੍ਰਿਕਟ ਖੇਡ ਰਹੇ ਨੇ, ਠੀਕ ਹੈ, ਉਹ ਵੀ ਲੈਣੀ ਹੈ।
ਹਾਰਦਿਕ ਪੰਡਿਆ ਨੇ ਬਹੁਤ ਜ਼ਿਆਦਾ ਉਹਨਾਂ ਤਾਰੀਫ ਕੀਤੀ ਹੈ ਅਸ਼ਵਨੀ ਦੀ।
ਹਾਂਜੀ
ਹਾਲਾਂਕਿ ਗੱਲ ਤਾਂ ਇਹ ਵੀ ਚੱਲ ਰਹੀ ਹੈ ਕਿ ਗਰਾਊਂਡ ਦੇ ਅੰਦਰ ਹਾਰਦਿਕ ਪੰਡਿਆ ਨੇ ਜਾਂਦੇ ਜਾਂਦੇ ਪੁੱਛਿਆ ਕਿ ਤੁਸੀਂ ਕਿੱਥੋਂ ਹੋ, ਕਹਿੰਦੇ ਪੰਜਾਬ ਤੋਂ, ਕਹਿੰਦੇ ਪਰ ਪੰਜਾਬੀ ਦਬਦੇ ਨਹੀਂ ਹੁੰਦੇ, ਪੰਜਾਬੀ ਖੁੱਲ੍ਹ ਕੇ ਖੇਡਦੇ ਹੁੰਦੇ।
ਹਾਂਜੀ ਹਾਂਜੀ
ਤੁਹਾਡੇ ਤੱਕ ਪਹੁੰਚੀਆਂ ਇਹ ਗੱਲਾਂ? ਕਿਵੇਂ ਦਾ ਲੱਗਾ ਜਦੋਂ ਇਦਾਂ ਦੀ ਗੱਲ ਹੁੰਦੀ ਹੈ?
ਨਹੀਂ ਪਹੁੰਚੀ, ਹਾਂਜੀ ਪਹੁੰਚ ਰਹੀਆਂ ਨੇ, ਕਾਫੀ ਰੀਲਾਂ ਆ ਰਹੀਆਂ ਨੇ, ਪਤਾ ਚੱਲ ਰਿਹਾ। ਤੇ ਪੰਜਾਬੀਆਂ ਦਾ ਐਕਚੁਅਲੀ ਬਣਿਆ ਹੀ ਇੱਦਾਂ ਦਾ ਹੋਇਆ। ਦੇਖੋ, ਇੰਡੀਆ ਦੀ ਟੀਮ ਕਦੇ ਰਹੀ ਨਹੀਂ ਸੁਣੀ ਕਿ ਪੰਜਾਬੀ ਨਾ ਹੋਣ ਉੱਥੇ, ਠੀਕ ਹੈ। ਤੇ ਪੰਜਾਬੀਆਂ ਨੇ ਰੌਣਕ ਲਾਣੀ ਹੁੰਦੀ ਹੈ, ਉਹਨਾਂ ਨੂੰ ਪਤਾ ਪੰਜਾਬੀਆਂ ਦਾ ਬਿਹੇਵ ਕਿਵੇਂ ਦਾ, ਠੀਕ ਹੈ, ਕਿਉਂਕਿ ਕ੍ਰਿਕਟਰ ਨੇ ਸਾਰਾ ਈਵਨ ਇੰਡੀਆ ਖੇਡਣ ਤੋਂ ਪਹਿਲਾਂ ਉਹ ਸਾਰਾ ਟਰੈਵਲ ਕਰ ਚੁੱਕੇ ਹੁੰਦੇ ਆ, ਕਿਉਂਕਿ ਸਾਡੇ ਜਿਹੜਾ ਡੋਮੈਸਟਿਕ ਹੁੰਦਾ ਸਰਕਲ, ਉਹਦੇ 'ਚ ਕੀ ਆ, ਸਾਰੇ ਆਲ ਓਵਰ ਇੰਡੀਆ ਮੈਚ ਹੁੰਦੇ ਆ। ਪੰਜਾਬ ਦਾ ਮੈਚ ਆ, ਕਦੇ ਤਮਿਲਨਾਡੂ ਜਾ ਕੇ ਖੇਡ ਰਹੇ, ਕਦੇ ਗੋਆ ਜਾ ਕੇ ਖੇਡ ਰਹੇ ਆ। ਜੂਨੀਅਰ ਲੈਵਲ ਤੋਂ ਹੀ ਸਟਾਰਟ ਹੋ ਜਾਂਦਾ ਮੈਂ ਕਹਿੰਦਾ।
ਹੂੰ ਹੂੰ
ਤੇ ਜਦੋਂ ਉਸ ਲੈਵਲ ਤੋਂ ਸਟਾਰਟ ਹੁੰਦਾ ਤੇ ਸਭ ਨੂੰ ਪਤਾ ਚੱਲ ਜਾਂਦਾ ਕਿ ਕਿਹੜੇ ਏਰੀਏ ਦਾ ਬੰਦੇ ਕਿਵੇਂ ਦੇ ਨੇ।
ਹੂੰ।
ਤੋ ਸੇਮ ਚੱਲਦਾ ਪਿਆ। ਔਰ ਫਿਰ ਕੀ ਹੈ ਕਿ ਹੁਣ ਪੰਜਾਬ ਦੇ ਮੁੰਡੇ ਕਾਫੀ ਨੇ ਖੇਡ ਰਹੇ ਤੇ ਸਾਰੀਆਂ ਟੀਮਾਂ 'ਚ ਚਾਰ ਚਾਰ ਪੰਜ ਪੰਜ ਇਕੱਠੇ ਹੋਏ ਹੋਏ ਆ ਤੇ ਮਾਹੌਲ ਬਣ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ। ਕੀ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਅੱਜ ਇਹ ਆਪਣੀ ਤੁਹਾਡੀ ਗੱਲਬਾਤ ਸੁਣ ਰਹੇ ਹੋਣਗੇ, ਇੱਕ ਕੋਚ ਦੇ ਤੌਰ ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਫਿਊਚਰ ਵਾਸਤੇ, ਮਿਹਨਤ ਵਾਸਤੇ?
ਦੇਖੋ ਜੀ, ਮੈਂ ਤਾਂ ਸਾਰਿਆਂ ਨੂੰ ਇਹੀ ਮੈਸੇਜ ਲਾਉਣਾ ਚਾਹੂੰਗਾ ਕਿ ਕਦੇ ਵੀ ਇੱਧਰ ਉੱਧਰ ਨਾ ਦੇਖੋ ਕਿ ਫਲਾਣਾ ਇੱਦਾਂ ਖੇਡ ਰਿਹਾ, ਕਿਸੇ ਕੋਲ ਕੋਈ ਸਪੋਰਟ ਹੈ, ਕਿਸੇ ਕੋਲ ਆਹ ਸਪੋਰਟ ਹੈ, ਕਿ ਮੇਰੇ ਕੋਲ ਇਹ ਸਪੋਰਟ ਨਹੀਂ ਹੈ। ਆਪਣੇ ਪੇਰੈਂਟਸ ਦਾ ਵੀ, ਤੁਹਾਨੂੰ ਪੇਰੈਂਟਸ ਨੇ ਭੇਜਿਆ ਹੈ, ਮੈਂ ਕਹਿੰਦਾ ਮਿਹਨਤ ਕਰਨ ਲਈ ਘਰੇ ਆਪਣਾ ਗਰਾਊਂਡ ਭੇਜਦੇ ਆ। ਮਿਹਨਤ ਵੱਲ ਧਿਆਨ ਦਿਓ, ਆਪਣੇ ਪ੍ਰੋਸੈਸ ਵੱਲ ਧਿਆਨ ਦਿਓ, ਜੋ ਗੇਮ ਦਾ ਪ੍ਰੋਸੈਸ ਹੈ, ਅੱਗੇ ਖੇਡਣ ਦਾ ਪ੍ਰੋਸੈਸ ਹੈ, ਸਿਰਫ ਉੱਧਰ ਧਿਆਨ ਦਿਓ, ਇੱਧਰ ਉੱਧਰ ਦੀਆਂ ਗੱਲਾਂ ਵੱਲ ਧਿਆਨ ਨਹੀਂ ਹੋਏਗਾ। ਮਿਹਨਤ ਨਾਲ ਤੁਸੀਂ ਲੱਗੇ ਰਹੋਗੇ ਤਾਂ ਤੁਹਾਨੂੰ ਤੁਹਾਡੀ ਡੈਸਟੀਨੇਸ਼ਨ 'ਤੇ ਤੁਸੀਂ ਪਹੁੰਚਣਾ ਹੀ ਪਹੁੰਚਣਾ, ਤੁਹਾਨੂੰ ਕਾਮਯਾਬੀ ਮਿਲਣੀ ਹੀ ਮਿਲਣੀ ਆ। ਸੋ ਮੇਨ ਇਹੀ ਸੁਨੇਹਾ ਹੈ ਕਿ ਪ੍ਰੋਸੈਸ 'ਤੇ ਕਰੋ। ਤੇ ਜਿਵੇਂ ਅਸ਼ਵਨੀ ਦੀ ਸਭ ਤੋਂ ਵੱਡੀ ਐਗਜ਼ਾਮਪਲ ਹੈਗੀ ਹੈ, ਕੋਈ ਮੈਟਰ ਨਹੀਂ ਕਰਦਾ ਤੁਹਾਡੇ ਕੋਲ ਕੀ ਹੈ ਕੀ ਨਹੀਂ ਹੈਗਾ, ਜੇ ਤੁਸੀਂ ਮਿਹਨਤ ਕਰ ਰਹੇ ਹੋ, ਮਿਹਨਤੀ ਹੈਗੇ ਹੋ, ਤਾਂ ਤੁਹਾਨੂੰ ਅਚੀਵਮੈਂਟ, ਤੁਹਾਨੂੰ ਉਹ ਅਚੀਵ ਹੋਣਾ ਹੀ ਹੋਣਾ ਤੇ ਤੁਹਾਨੂੰ ਕਾਮਯਾਬੀ ਮਿਲਣੀ ਹੀ ਮਿਲਣੀ ਹੈ।
ਠੀਕ ਹੈ, ਬਹੁਤ ਧੰਨਵਾਦ।
ਠੀਕ ਹੈ, thank you ਭਾਜੀ, thank you ਜੀ।
Thank you, thank you, thank you.